ਭਰੀ ਹੈ, ਪਵਨ ਲਗੈ ਮਤ ਜਾਈ। ਜਦੋਂ ਬਰਸਾਤ ਵਿੱਚ ਕੱਚੀ ਕੰਧ ਤੇ ਬਾਰਿਸ਼ ਪੈਂਦੀ ਹੈ ਨਾ, ਔਰ ਬਾਰਿਸ਼ ਤੋਂ ਬਾਅਦ ਹਵਾ ਚੱਲਦੀ ਹੈ, ਤੇ ਜਿਨ੍ਹਾਂ ਦੇ ਕੱਚੇ ਘਰ ਨੇ ਉਹਨਾਂ ਨੂੰ ਡਰ ਬਣਿਆ ਰਹਿੰਦਾ ਹੈ ਕਿਤੇ ਦੀਵਾਰ ਡਿੱਗ ਨਾ ਪਵੇ। ਕਿਉਂ? ਕਿਉਂਕਿ ਮਿੱਟੀ ਦੀ ਬਣੀ ਹੋਈ ਹੈ, ਉੱਪਰੋਂ ਬਾਰਿਸ਼ ਪੈ ਗਈ ਹੈ, ਤੇ ਜਿਹੜੀ ਮਿੱਟੀ ਸੀ, ਜਿਹੜੀ ਉਹਦੀ ਕਠੋਰਤਾ ਸੀ, ਉਹ ਬਾਰਿਸ਼ ਦੇ ਕਰਕੇ ਗਿੱਲੀ ਹੋ ਜਾਂਦੀ ਹੈ, ਉਹ ਕਮਜ਼ੋਰ ਹੋ ਜਾਂਦੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਸਮਝਾਣਾ ਕਰ ਰਹੇ ਨੇ ਕਿ ਹੇ ਪਰਮਾਤਮਾ, ਮੇਰੀ ਜਿਹੜੀ ਜ਼ਿੰਦਗੀ ਦੀ ਬੇੜੀ ਹੈ ਨਾ, ਉਹ ਪਾਪਾਂ ਦੇ ਨਾਲ ਨੱਕਾ ਨੱਕ ਭਰੀ ਹੋਈ ਔਰ ਮਾਇਆ ਦੇ ਝੱਕੜ ਦੇ ਨਾਲ ਝੁੱਲ ਰਹੀ ਹੈ। ਇੱਕ ਤੇ ਪਾਪ, ਇੱਕ ਹੋਰ ਪਰ ਮਾਇਆ ਰੂਪੀ ਹਵਾ। ਜਿਵੇਂ ਮੈਂ ਆਪ ਜੀ ਨੂੰ ਕਿਹਾ ਨਾ ਵੀ ਇੱਕ ਤੇ ਦੀਵਾਰ ਸੀ ਮਿੱਟੀ ਦੀ ਕੰਧ, ਉੱਪਰੋਂ ਬਾਰਿਸ਼ ਪੈ ਗਈ, ਗਿੱਲੀ ਹੋ ਗਈ ਤੇ ਹੋਰ ਜ਼ਿਆਦਾ ਕਮਜ਼ੋਰ ਹੋ ਗਈ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਮਝਾਣਾ ਕੀਤਾ ਕਿ ਹੇ ਪਰਮਾਤਮਾ, ਮੇਰੇ ਇੱਕ ਤੇ ਪਾਪਾਂ ਦੀ ਡੋ ਪਾਪਾਂ ਦੀ ਬੇੜੀ ਭਰੀ ਹੋਈ ਹੈ ਪਾਪਾਂ ਦੇ ਨਾਲ ਮੇਰੀ ਜਿਹੜੀ ਬੇੜੀ ਹੈ, ਉੱਪਰੋਂ ਮਾਇਆ ਰੂਪੀ ਹਵਾ ਦੇ ਨਾਲ ਉਹਨੂੰ ਝੋਕੇ ਲੱਗ ਰਹੇ ਨੇ। ਪਵਨ ਲਗੈ ਮਤ ਜਾਈ, ਮੈਨੂੰ ਡਰ ਲੱਗਦਾ ਹੈ ਕਿ ਕਿਤੇ ਉਹ ਮਾਇਆ ਰੂਪੀ ਹਵਾ ਦੇ ਲੱਗਣ ਦੇ ਕਰਕੇ ਮੇਰੀ ਬੇੜੀ ਜਿਹੜੀ ਹੈ ਉਹ ਪਾਣੀ ਵਿੱਚ ਡੁੱਬ ਨਾ ਜਾਏ। ਔਰ ਇਸ ਬੇੜੀ ਨੂੰ ਬਚਾ ਕੌਣ ਸਕਦਾ ਹੈ? ਸਿਰਫ ਤੇ ਗੁਰੂ ਤੇ ਗੁਰੂ। ਜੇ ਗੁਰੂ ਉਸ ਦਾ ਮੱਲਾਹ ਬਣ ਜੇ ਨਾ ਸਾਡੀ ਬੇੜੀ ਦਾ, ਫਿਰ ਉਹ ਪਾਰ ਉਤਾਰਾ ਹੋ ਸਕਦਾ ਹੈ। ਭਾਈ ਸਾਹਿਬ ਹਰਬੰਸ ਸਿੰਘ ਜੀ ਇੱਕ ਬੜੀ ਸੋਹਣੀ ਕਹਾਣੀ ਸੁਣਾਉਂਦੇ ਸਨ ਬੇੜੀ ਦੇ ਉੱਪਰ, ਸ਼ਾਇਦ ਤੁਹਾਡੇ ਯਾਦ ਵੀ ਹੋਏ ਕਈਆਂ ਦੇ। ਕਹਿੰਦੇ ਕਈ ਮਜ਼ਦੂਰ ਆਪਣੇ ਘਰ ਤੋਂ ਕੰਮ ਕਰਨ ਵਾਸਤੇ ਦੂਜੇ ਪਿੰਡ ਜਾਂਦੇ ਸਨ। ਰੋਜ਼ ਦਿਹਾੜੀ ਮਜ਼ਦੂਰੀ ਕਰਨੀ ਔਰ ਆਪਣੇ ਘਰ ਦਾ ਗੁਜ਼ਾਰਾ ਕਰਨਾ, ਔਰ ਉਸੇ ਹੀ ਜਿਹੜੇ ਉਹ ਪੈਸੇ ਲੈ ਕੇ ਆਉਂਦੇ ਸੀ ਕਮਾ ਕੇ, ਉਸੇ ਹੀ ਨਾਲ ਉਹਨਾਂ ਦਾ ਘਰ ਚੱਲਦਾ ਸੀ। ਬਈ ਦੋ ਚਾਰ ਸੌ ਰੁਪਏ ਮਿਲਣੇ, ਉਸੇ ਦੇ ਨਾਲ ਸਮਾਨ ਲਾਣਾ ਰਸਦ ਨਾਲ ਹੀ, ਤੇ ਫਿਰ ਘਰ ਵਿੱਚ ਭੋਜਨ ਬਣਨਾ। ਤੇ ਕਹਿੰਦੇ ਜਦੋਂ ਉਹਨਾਂ ਨੇ ਜਾਣਾ, ਜਿਹੜਾ ਮਹੱਲਾ ਸੀ ਨਾ, ਰਸਤੇ ਵਿੱਚ ਦਰਿਆ ਪੈਂਦਾ ਸੀ ਦੂਜੀ ਥਾਂ ਤੇ ਜਾਣ ਵਾਸਤੇ, ਦੂਜੇ ਪਿੰਡ, ਉਸ ਦਰਿਆ ਨੂੰ ਪਾਰ ਕੀਤਿਆਂ ਬਗੈਰ ਬੰਦਾ ਨਹੀਂ ਜਾ ਸਕਦਾ ਸੀ, ਔਰ ਉਸ ਨੂੰ ਤੈਰ ਕੇ ਵੀ ਪਾਰ ਨਹੀਂ ਕਰ ਸਕਦੇ ਸਨ ਕਿ ਉਹ ਤੈਰਨਾ ਨਹੀਂ ਜਾਣਦੇ ਸਨ।
ਜੇ ਤੈਰਨਗੇ ਤੇ ਫਿਰ ਕੱਪੜੇ ਵੀ ਗਿੱਲੇ ਹੋਣਗੇ, ਤਬੀਅਤ ਵੀ ਖਰਾਬ ਹੋ ਸਕਦੀ ਹੈ। ਤੇ ਉਹਨਾਂ ਨੇ ਇੱਕ ਮੱਲਾਹ ਸੈੱਟ ਕੀਤਾ ਹੋਇਆ ਸੀ, ਜਿਵੇਂ ਆਪਾਂ ਆਫਿਸ ਜਾਂਦੇ ਹਾਂ ਤੇ ਬੱਸ ਸਾਨੂੰ ਪਤਾ ਹੈ ਕਿਹੜੀ ਕਿਸ ਟਾਈਮ ਆਏਗੀ। ਉਹ ਕਈ ਵਾਰੀ ਕੰਡਕਟਰ ਨੂੰ ਕਹਿ ਦਿੰਦੇ ਹਾਂ, ਭਾਈ ਦੋ ਮਿੰਟ ਰੋਕ ਲਿਆ ਕਰ, ਮੈਂ ਜੇ ਕਦੇ ਨਾ ਆਵਾਂ। ਤੇ ਇਸੇ ਤਰ੍ਹਾਂ ਉਸ ਮੱਲਾਹ ਦੇ ਨਾਲ ਉਹਨਾਂ ਨੇ ਆਪਣੀ ਸੈਟਿੰਗ ਬਣਾਈ ਹੋਈ ਸੀ। ਉਹਨੂੰ ਉਹਨਾਂ ਦਾ ਆਉਣ ਦਾ ਟਾਈਮ ਵੀ ਪਤਾ ਸੀ, ਉਹਨਾਂ ਦਾ ਜਾਣ ਦਾ ਟਾਈਮ ਵੀ ਪਤਾ ਸੀ। ਤੇ ਕੀ ਹੁੰਦਾ ਹੈ ਇੱਕ ਦਿਨ ਕਿ ਉਹ ਆਪਣੇ ਕੰਮ ਤੋਂ ਲੇਟ ਹੋ ਜਾਂਦੇ ਨੇ। ਅਸੀਂ ਵੀ ਸਾਡੇ ਘਰ ਵਿੱਚ ਕਈ ਵਾਰੀ ਮਜ਼ਦੂਰ ਲੱਗਦੇ ਨਾ, ਫਿਰ ਆਪਾਂ ਕਹਿੰਦੇ ਹਾਂ ਭਾਈ ਥੋੜ੍ਹਾ ਜਿਹਾ ਰਹਿ ਗਿਆ, ਨਿਪਟਾ ਕੇ ਜਾਣਾ, ਤੁਹਾਨੂੰ ਸੌ ਰੁਪਏ ਵੱਧ ਦੇ ਦਾਂਗੇ। ਉਹਨਾਂ ਨੂੰ ਵੀ ਲਾਲਚ ਆ ਜਾਂਦਾ ਵਿਚਾਰਿਆਂ ਨੂੰ, ਉਹ ਵੀ ਕਹਿੰਦੇ ਨੇ ਕੋਈ ਨਹੀਂ ਜੀ, ਕਰ ਦਿੰਦੇ ਹਾਂ, ਕੋਈ ਨਹੀਂ। ਤੇ ਇਸੇ ਦੇ ਚੱਕਰ ਵਿੱਚ, ਕਿਸੇ ਦਾ ਕੰਮ ਖਤਮ ਕਰਨ ਦੇ ਚੱਕਰ ਵਿੱਚ ਉਹ ਲੇਟ ਹੋ ਗਏ ਨੇ। ਹੁਣ ਜਿਹੜਾ ਮੱਲਾਹ ਸੀ ਉਸਨੇ ਥੋੜ੍ਹੀ ਬਹੁਤ ਦੇਰ, ਪੰਜ ਦਸ ਮਿੰਟ, ਵੀਹ ਮਿੰਟ, ਪੱਚੀ ਮਿੰਟ, ਅੱਧਾ ਘੰਟਾ ਵੇਟ ਕੀਤਾ ਤੇ ਜਿਹੜਾ ਆਖਰੀ ਗੇੜ ਸੀ ਉਹ ਲੈ ਕੇ ਚੱਲ ਦਿੱਤਾ ਕਿ ਬਈ ਮੈਨੂੰ ਲੱਗਦਾ ਅੱਜ ਨਹੀਂ ਆਉਣਗੇ। ਸਭ ਪਤਾ ਸੀ ਉਹਨੂੰ ਬਈ ਵਿਚਾਰੇ ਮਜ਼ਦੂਰ ਬੰਦੇ ਨੇ, ਮਿਹਨਤੀ ਬੰਦੇ ਨੇ, ਉਹਨਾਂ ਕੀ ਪੈਸਾ ਕਮਾਉਂਦੇ ਨੇ, ਉਸੇ ਨਾਲ ਘਰ ਵਿੱਚ ਭੋਜਨ ਬਣਦਾ। ਅਤੇ ਪੁਕਾਰ ਦੀ ਗੱਲ ਹੈ ਕਿ ਜੇ ਅਸੀਂ ਆਪਣੀ ਬੇੜੀ ਨੂੰ ਤਾਰਨ ਵਾਸਤੇ ਗੁਰੂ ਨੂੰ ਦਿਲ ਨਾਲ ਯਾਦ ਕਰੀਏ ਨਾ, ਤੇ ਫਿਰ ਗੁਰੂ ਸਾਡਾ ਆਗੂ ਬਣ ਜਾਂਦਾ ਹੈ, ਮੱਲਾਹ ਬਣ ਜਾਂਦਾ ਹੈ ਕਿ ਵੀ ਹੁਣ ਤੇਰੀ ਬੇੜੀ ਨੂੰ ਪਾਰ ਉਤਾਰਨ ਦੀ ਜ਼ਿੰਮੇਵਾਰੀ ਮੇਰੀ ਹੈ, ਹੁਣ ਤੂੰ ਬੇਚਿੰਤ ਹੋ ਜਾ। ਤੋ ਵਿਚਾਰੇ ਜਿਵੇਂ ਆਏ ਨੇ, ਕੀ ਵੇਖਦੇ ਨੇ, ਉਹ ਮੱਲਾਹ ਉੱਥੇ ਨਹੀਂ ਹੈ, ਬੇੜੀ ਨਹੀਂ ਹੈ। ਬੜੇ ਹੈਰਾਨ, ਹੁਣ ਅਸੀਂ ਹੈਗੇ ਹਾਂ, ਸਾਨੂੰ ਪਤਾ ਹੈ ਵੀ ਜਿਹੜੇ ਪੈਸੇ ਅਸੀਂ ਲੈ ਕੇ ਜਾਵਾਂਗੇ ਉਸ ਨਾਲ ਰਸਦ ਆਏਗੀ, ਬੱਚਿਆਂ ਦਾ ਢਿੱਡ ਭਰੇਗਾ। ਉਹਨਾਂ ਨੂੰ ਹੁਣ ਪੀੜਾ ਸਤਾ ਰਹੀ ਹੈ ਕਿ ਅੱਜ ਮੇਰੇ ਬੱਚੇ ਭੁੱਖੇ ਰਹਿਣਗੇ, ਅੱਜ ਉਹਨਾਂ ਨੂੰ ਭੋਜਨ ਨਹੀਂ ਮਿਲੇਗਾ, ਬੇੜੀ ਨਿਕਲ ਗਈ, ਅਸੀਂ ਕਿਵੇਂ ਪਾਰ ਉਤਰਾਂਗੇ। ਤੇ ਉਹਨਾਂ ਨੇ ਸਾਰਿਆਂ ਨੇ ਯਤਨ ਕੀਤਾ, ਜਿੰਨੀ ਜਿੰਨੀ ਵਿਚਾਰਿਆਂ ਕੋਲ ਸਮਰੱਥਾ ਸੀ ਬਈ ਕਿਵੇਂ ਪਾਰ ਉਤਰੀਏ, ਤੈਰਾਕ ਇਹਨੂੰ ਤੈ ਦਰਿਆ ਨੂੰ ਤੈ ਤੈਰ ਲਈਏ। ਫਿਰ ਉਹ ਸੋਚਣ ਲੱਗੇ ਨਹੀਂ, ਕਿਤੇ ਡੁੱਬ ਨਾ ਜਾਈਏ। ਤੇ ਇੱਕ ਉਹਨਾਂ ਦੇ ਵਿੱਚ ਬੜਾ ਸਿਆਣਾ ਬੰਦਾ ਸੀ, ਉਹ ਕਹਿੰਦਾ ਬਈ ਆਵਾਜ਼ਾਂ ਮਾਰਦੇ ਆ ਉਹਨੂੰ, ਕੀ ਪਤਾ ਉਹ ਜਿਹੜਾ ਮਲਾਹ ਸੀ ਥੋੜ੍ਹੀ ਦੂਰ ਗਿਆ ਹੋਵੇ, ਸਾਡੀ ਆਵਾਜ਼ ਸੁਣ ਕੇ ਵਾਪਸ ਆ ਜੇ, ਉਹਨੂੰ ਭੁਲੇਖਾ ਲੱਗਿਆ ਹੋਵੇਗਾ ਵੀ ਅੱਜ ਨਹੀਂ ਆਉਣਾ। ਤੇ ਇੱਕ ਇੱਕ ਕਰਕੇ ਸਾਰੇ ਆਵਾਜ਼ਾਂ ਮਾਰਦੇ ਨੇ ਮਲਾਹ ਨੂੰ ਵੀ ਅਸੀਂ ਜਾਣਾ ਹੈ ਤੇ ਤੂੰ ਅਗਰ ਸਾਡੀ ਆਵਾਜ਼ ਤੇਰੇ ਕੰਨਾਂ ਤੱਕ ਪਹੁੰਚ ਰਹੀ ਹੈ ਤੇ ਆ ਜਾ। ਉਹ ਸਾਰੇ ਆਵਾਜ਼ਾਂ ਮਾਰ ਮਾਰ ਕੇ ਸਾਧ ਸੰਗਤ ਜੀ ਥੱਕ ਜਾਂਦੇ ਨੇ। ਬੰਦਾ ਜ਼ਿਆਦਾ ਉੱਚਾ ਬੋਲੇ ਨਾ, ਕਈ ਲੋਕੀ ਕਹਿੰਦੇ ਨੇ ਕਿ ਤੁਸੀਂ ਤੇ ਕੀਰਤਨ ਕਰਦੇ ਹੋ, ਕੀ ਹੈ ਪੱਖੇ ਥੱਲੇ ਬਹਿ ਕੇ ਗਾਣਾ ਬਾਜਾ ਵਜਾਣਾ। ਇੱਕ ਘੰਟਾ ਬੰਦਾ ਕੀਰਤਨ ਕਰ ਲੇ ਨਾ ਜ਼ੋਰ ਲਾ ਕੇ, ਇਸ ਤਰ੍ਹਾਂ ਹੁੰਦਾ ਜਿਵੇਂ ਪੂਰੀ ਦਿਨ ਦੀ ਦਿਹਾੜੀ ਕਰਕੇ ਆਇਆ। ਬੋਲਣਾ ਸੌਖਾ ਨਹੀਂ ਹੈ, ਜਦੋਂ ਸੁਰਾਂ ਦੇ ਬੰਦਾ ਜਾਨ ਲਗਾ ਕੇ ਬੋਲਦਾ ਤੇ ਜਿਹੜਾ ਗਾਉਣ ਵਾਲਾ ਉਹਨੂੰ ਪੁੱਛਣਾ ਵੀ ਕਿੰਨਾ ਜ਼ੋਰ ਲੱਗਦਾ ਹੈ ਗਾਇਕੀ ਵਿੱਚ, ਇਹ ਆਂਤੜੀਆਂ ਸੁੱਕੜ ਜਾਂਦੀਆਂ ਨੇ।
ਤੇ ਇੱਕ ਸਿਆਣਾ ਸੀ, ਉਹ ਕਹਿੰਦਾ ਬਈ ਆਪਾਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਆਵਾਜ਼ ਮਾਰਦੇ ਹਾਂ ਸ਼ਾਇਦ, ਕਿਉਂਕਿ ਜਦੋਂ ਬੰਦਾ, ਹੁਣ ਸਾਰੇ ਅਸੀਂ ਹੈਗੇ ਹਾਂ ਦਸ ਪੰਦਰਾਂ ਵੀਹ ਬੰਦੇ, ਸਾਡੀ ਆਵਾਜ਼ ਦੇ ਵਿੱਚ ਮੇਰੇ ਇਕੱਲੇ ਦੀ ਆਵਾਜ਼ ਵਿੱਚ ਫਰਕ ਹੈ। ਉਹ ਜ਼ੋਰ ਜਦੋਂ ਲਾਇਆ ਨਾ ਸਾਰਿਆਂ ਨੇ, ਦਿਲ ਤੋਂ ਪੁਕਾਰ ਕੱਢੀ, ਕਿਉਂਕਿ ਅੰਦਰ ਕੀ ਹੈ ਮਨ ਵਿੱਚ ਕਿ ਬਈ ਅੱਜ ਮੇਰੇ ਬੱਚੇ ਭੁੱਖੇ ਰਹਿਣਗੇ, ਸਾਰਿਆਂ ਦੇ ਪੀੜਾ ਹੈ। ਤੇ ਉਸ ਪੀੜਾ ਦੇ ਵਿੱਚ ਉਹਨਾਂ ਨੇ ਇੰਨੀ ਜ਼ੋਰ ਦੀ ਆਵਾਜ਼ ਮਾਰੀ ਉਸ ਮੱਲਾਹ ਨੂੰ, ਉਹ ਉਸਦੇ ਕੰਨਾਂ ਤੱਕ ਪਹੁੰਚ ਗਈ। ਜਦੋਂ ਸਾਰਿਆਂ ਨੇ ਇੱਕ ਵੀਹ ਬੰਦੇ ਨੇ ਹੁਣ ਜਦੋਂ ਇਕੱਠੇ ਬੋਲਣਗੇ ਜ਼ੋਰ ਲਾ ਕੇ, ਤੇ ਉਹਨਾਂ ਦੀ ਆਵਾਜ਼ ਪਹੁੰਚਣੀ ਸੀ, ਦਰਿਆ ਤੋਂ ਵੀ ਪਾਰ ਹੋ ਜਾਂਦੀ ਕਈ ਵਾਰ ਤੇ। ਤੇ ਉਹ ਵਿਚਾਰੇ ਦੇ ਕੰਨਾਂ ਵਿੱਚ ਪਹੁੰਚ ਗਈ। ਉਹ ਆਪਣਾ ਦਰਿਆ ਜਿੱਥੇ ਤੱਕ ਲੈ ਕੇ ਗਿਆ ਸੀ ਨਾ, ਬੇੜੀ ਵਾਪਸ ਲੈ ਕੇ ਆ, ਉਹਨਾਂ ਨੂੰ ਬਿਠਾ ਕੇ ਆਪਣੇ ਪਿੰਡ ਪਹੁੰਚਾ ਦਿੱਤਾ। ਤੇ ਕਹਿਣ ਦਾ ਭਾਵ ਕਿ ਸਾਡੀ ਬੇੜੀ ਵੀ ਪਾਰ ਉਤਰ ਸਕਦੀ ਹੈ, ਪਰ ਅਸੀਂ ਪੁਕਾਰ ਕਰਨੀ ਪਏਗੀ ਗੁਰੂ ਨੂੰ, ਉਹ ਵੀ ਦਿਲ ਤੋਂ। ਕਿਉਂਕਿ ਜਦੋਂ ਬੰਦਾ ਦੁੱਖ ਵਿੱਚ ਹੁੰਦਾ ਹੈ ਨਾ, ਪੀੜਾ ਵਿੱਚ ਹੁੰਦਾ ਹੈ, ਉਸ ਵੇਲੇ ਜਿਹੜੀ ਪੁਕਾਰ ਨਿਕਲਦੀ ਹੈ ਨਾ ਸਾਧ ਸੰਗਤ ਜੀ, ਉਹ ਸੱਚੀ ਮੁੱਚੀ ਬਿਲਕੁਲ ਸੱਚੀ ਹੁੰਦੀ ਹੈ, ਸੱਚੀ। ਉਹ ਅਰਦਾਸ ਵੀ ਗੁਰੂ ਦੇ ਚਰਨਾਂ ਵਿੱਚ ਸੁਣੀ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ। ਪਰ ਅਸੀਂ ਤੇ ਆਨੇ ਹੀ ਹਾਂ ਗਿਲੇ ਸ਼ਿਕਵੇ ਕਰਨ ਵਾਸਤੇ। ਜੇ ਕੋਈ ਚੰਗਾ ਕਰ ਲਿਆ ਜ਼ਿੰਦਗੀ ਵਿੱਚ ਤੇ ਫਿਰ ਨਾ ਆਪਣਾ, ਮੈਂ ਤੇ ਬਹੁਤ ਮਿਹਨਤ ਕੀਤੀ ਹੈ ਜੀ, ਤਾਂ ਜਾ ਕੇ ਕੰਮ ਸਫਲ ਹੋਇਆ ਹੈ, ਬਹੁਤ ਮਿਹਨਤ ਕਰਨੀ ਪਈ ਹੈ ਮਹਾਰਾਜ। ਜੇ ਕੁਛ ਮਾੜਾ ਸਾਡੇ ਨਾਲ ਹੋ ਜਾਂਦਾ ਹੈ ਤੇ ਫਿਰ ਗੁਰੂ ਦੇ ਉੱਪਰ ਥੋਪ ਦਿੰਦੇ ਹਾਂ, ਮੇਰਾ ਘਾਟਾ ਹੋ ਗਿਆ, ਪਤਾ ਨਹੀਂ ਪਰਮਾਤਮਾ ਦੇ ਨਾਲ, ਪਰਮਾਤਮਾ ਨੂੰ ਮੇਰੇ ਤੇ ਕੀ ਗਿਲੇ ਸ਼ਿਕਵੇ ਨੇ, ਪਤਾ ਨਹੀਂ ਕੀ ਵੈਰ ਹੈ। ਚੰਗਾ ਆਪਣੇ ਆਪ ਤੇ, ਜੇ ਮਾੜਾ ਹੋ ਜਾਏ ਫਿਰ ਪਰਮਾਤਮਾ ਦੇ ਉੱਤੇ ਸੁੱਟ ਦਿੰਦੇ ਹਾਂ। ਇੱਕ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਬੜੀ ਸੋਹਣੀ ਕਵਿਤਾ ਲਿਖੀ ਹੈ। ਕਹਿੰਦੇ ਜੇ ਗੁਰੂ ਦੇ ਦਰ ਤੇ ਆਉਂਦੇ ਹੋ ਨਾ, ਤੇ ਫਿਰ ਗੁਰੂ ਦੀ ਮੱਤ ਲੈਣੀ ਸਿੱਖੋ, ਗੁਰੂ ਦੇ ਦਰ ਤੇ ਮੱਥਾ ਟੇਕਣਾ ਸਿੱਖੋ। ਕਿਵੇਂ ਟੇਕਣਾ ਹੈ ਗੁਰੂ ਦੇ ਦਰ ਤੇ ਆ ਕੇ ਮੱਥਾ, ਕਿਵੇਂ ਆਪਣੇ ਆਪ ਨੂੰ ਸਮਰਪਣ ਕਰਨਾ ਹੈ। ਕਹਿੰਦੇ ਜੇ ਸਿੱਖਿਆ ਲੈਣੀ ਹੋਏ ਨਾ ਤੇ ਮੋਰ ਤੋਂ ਲਓ। ਮੋਰ ਆਪ ਜੀ ਸਾਰੇ ਜਾਣਦੇ ਹੋ ਨਾ, ਜੰਗਲ ਵਿੱਚ ਜਿਹੜਾ ਦਰਿਆ ਹੁੰਦਾ ਹੈ ਉਹਦੇ ਵਿੱਚ ਜਿੰਨੇ ਵੀ ਚਾਰ ਪੈਰ ਦੇ ਪਸ਼ੂ ਜਾਂਦੇ ਨੇ ਨਾ, ਉਹ ਉਹੀ ਪਾਣੀ ਪੀਂਦੇ ਨੇ, ਉਸ ਵਿੱਚ ਨਹਾ ਵੀ ਲੈਂਦੇ ਨੇ, ਮਲ ਮੂਤਰ ਵੀ ਤਿਆਗ ਕਰਦੇ ਨੇ, ਉਸੇ ਹੀ ਪਾਣੀ ਨੂੰ ਗੰਦਾ ਕਰ ਦਿੰਦੇ ਨੇ। ਔਰ ਜਿੰਨੇ ਵੀ ਚਾਰ ਪੈਰ ਦੇ ਜਾਨਵਰ ਨੇ, ਧਿਆਨ ਦੇਣਾ ਕਦੇ ਵੀ ਤੁਸੀਂ ਡਿਸਕਵਰੀ ਵੇਖਦੇ ਹੋ ਨਾ, ਉਹ ਪਾਣੀ ਪੀਣ ਤੋਂ ਬਾਅਦ ਪਾਣੀ ਵੱਲ ਪਿੱਠ ਕਰ ਲੈਂਦੇ ਨੇ, ਪਾਣੀ ਪਿਆ, ਘੁੰਮੇ ਤੇ ਨਿਕਲ ਗਏ। ਪਰ ਇੱਕ ਮੋਰ ਇਹੋ ਜਿਹਾ ਪੰਛੀ ਹੈ, ਰੱਬ ਦੀ ਉਹਨੂੰ ਦਾਤ ਹੈ, ਜਦੋਂ ਜਾਏਗਾ ਨਾ ਪਾਣੀ ਦੇ ਲਾਗੇ, ਪਹਿਲੀ ਗੱਲ ਤੇ ਆਪਣੇ ਜਿਹੜੇ ਪੰਜੇ ਨੇ, ਪੈਰ ਨੇ, ਉਹ ਮੈਲੇ ਕੁਚੈਲੇ ਹੁੰਦੇ ਨੇ, ਉਹ ਪਾਣੀ ਵਿੱਚ ਨਹੀਂ ਦਿੰਦਾ ਉਹਨਾਂ ਨੂੰ ਮੋਰ। ਚਾਰ ਕੁ ਇੰਚ ਪਾਣੀ ਤੋਂ ਦੂਰ ਰਹਿੰਦਾ ਹੈ, ਆਪਣੀ ਗਰਦਨ ਨੂੰ ਨੀਵੀਂ ਕਰਕੇ ਫਿਰ ਪਾਣੀ ਪੀਂਦਾ ਹੈ ਤੇ ਫਿਰ ਪਿੱਠ ਨਹੀਂ ਕਰਦਾ, ਫਿਰ ਪਿੱਠ ਨਹੀਂ ਕਰਦਾ ਪਾਣੀ ਵੱਲ। ਉਸੇ ਹੀ ਤਰ੍ਹਾਂ ਜਿਵੇਂ ਆਇਆ ਸੀ ਨਾ, ਪਿੱਛੇ ਪੈਰਾਂ ਨੂੰ ਜਾਂਦਾ ਹੈ ਵਾਪਸ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਕਹਿੰਦੇ ਨੇ, ਕਹਿੰਦੇ ਜਦੋਂ ਤੂੰ ਗੁਰੂ ਦੇ ਦਰ ਤੇ ਮੱਥਾ ਟੇਕਣਾ ਨਾ, ਤੇ ਕਦੇ ਵੀ ਪਿੱਠ ਕਰਕੇ ਨਾ ਜਾ ਵਾਪਸ ਮੁੜ ਕੇ। ਇੱਕ ਨੱਕ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ, ਪਰਿਕਰਮਾ ਕੀਤੀ, ਪਿੱਠ ਨਾ ਕਰ ਮੱਥਾ ਟੇਕਣ ਤੋਂ ਬਾਅਦ ਤੇਰੇ ਹਰ ਥਾਂ ਤੇ ਮੱਥਾ ਟੇਕਣ ਵਿੱਚ ਵੀ ਸ਼ੁਕਰਾਨਾ ਹੋਣਾ ਚਾਹੀਦਾ। ਜਿਵੇਂ ਆਇਆ ਸੀ ਨਾ, ਪਿੱਠ ਨਹੀਂ ਕਰਨੀ ਪਿੱਛੇ, ਇਸੇ ਹੀ ਤਰ੍ਹਾਂ ਚਲਾ ਜਾ। ਕਹਿੰਦੇ ਇਹ ਹੁੰਦਾ ਅਸੀਂ ਜਿਸ ਤੋਂ ਕੁਝ ਲੈਣਾ ਹੈ ਨਾ, ਤੇ ਫਿਰ ਉੱਥੇ ਸ਼ੁਕਰਾਨਾ ਕਰਨਾ, ਰੋਸ ਨਹੀਂ ਕਰਨਾ। ਆਪਾਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ, ਏਕ ਵੀ ਨਾ ਦੇ ਦਸ ਵੀ ਹਿਰਲੇ ਤੋ ਮੂੜਾ ਕਹੋ ਕਹਾਂ ਕਰੇ। ਕਹਿੰਦੇ ਤੂੰ ਗੁਰੂ ਤੋਂ ਰੋਸ ਕਰਨ ਵਾਸਤੇ ਆਇਆ ਵੀ ਪਰਮਾਤਮਾ ਨੇ ਮੈਨੂੰ ਉਹ ਨਹੀਂ ਦਿੱਤਾ ਜੀ, ਇਹ ਨਹੀਂ ਦਿੱਤਾ ਜੀ। ਗੁੱਸਾ ਕਰਨ ਵਾਸਤੇ ਆਇਆ, ਪਰਮਾਤਮਾ ਨੂੰ ਉਲਾਹਣੇ ਦੇਣ ਵਾਸਤੇ ਆਇਆ। ਜੇ ਗੁਰੂ ਨੇ ਤੈਨੂੰ ਦਸ ਦਿੱਤੇ ਹੋਏ ਨੇ, ਉਹ ਵੀ ਖੋਹ ਲਏ ਤੇ ਕੀ ਕਰ ਲੇਗਾ? ਏਕ ਵੀ ਨਾ ਦੇ ਦਸ ਵੀ ਹਿਰਲੇ, ਜਿਹੜੇ ਦਸ ਤੈਨੂੰ ਦਿੱਤੇ ਹੋਏ ਨੇ ਉਹ ਵੀ ਵਾਪਸ ਲੈ ਲਏ। ਇੱਕ ਜਿਹੜੀ ਤੂੰ ਮੰਗ ਰਿਹਾ ਉਹ ਵੀ ਤੇਰੀ ਮੁਰਾਦ ਪੂਰੀ ਨਹੀਂ ਹੋਈ, ਜਿਹੜਾ ਤੇਰੇ ਕੋਲ ਪਹਿਲਾਂ ਤੋਂ ਹੈ ਉਹ ਵੀ ਲੈ ਲਿਆ, ਕੀ ਕਰੇਂਗੇ? ਬੰਦਾ ਕੁਝ ਨਹੀਂ ਕਰ ਸਕਦਾ ਉਸ ਪਰਮਾਤਮਾ ਦੇ। ਤਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਜੇ ਅਸੀਂ ਬੁਰਿਆਈਆਂ ਲੱਭਾਂਗੇ ਨਾ, ਤੇ ਹਰੇਕ ਬੰਦਾ ਸਾਨੂੰ ਬੁਰਾਈ ਦਿਸੇਗਾ। ਜੇ ਚੰਗਿਆਈਆਂ ਲੱਭਾਂਗੇ ਤੇ ਹਰ ਇੱਕ ਬੁਰੇ ਤੋਂ ਬੁਰੇ ਬੰਦੇ ਵਿੱਚ ਵੀ ਚੰਗਿਆਈ ਹੁੰਦੀ ਹੈ ਕੋਈ ਨਾ ਕੋਈ, ਭਾਵੇਂ ਜਿੰਨਾ ਮਰਜ਼ੀ ਅੱਤ ਦਾ ਬੁਰਾ ਹੋਏ, ਕੋਈ ਨਾ ਕੋਈ ਗੁਣ ਉਸ ਵਿੱਚ ਜ਼ਰੂਰ ਹੁੰਦਾ ਹੈ। ਕਹਿੰਦੇ ਦੁਆਪਰ ਵਿੱਚ ਨਾ ਦੋ ਗੁਰੂ ਹੋਏ ਨੇ, ਇੱਕ ਗੁਰੂ ਦਰੋਣਾਚਾਰੀਆ, ਇੱਕ ਕਿਰਪਾਚਾਰੀਆ। ਤੇ ਇਹਨਾਂ ਨੇ ਆਪਣੇ ਸਿੱਸੇ ਜਿਹੜੇ ਸੀ, ਇਹਨਾਂ ਦੇ ਜਿਹੜੇ ਸਿਖਾਏ ਇਹਨਾਂ ਨੇ ਆਪਣੇ ਸੇਵਕ, ਉਹਨਾਂ ਦੀ ਪ੍ਰੀਖਿਆ ਲਈ, ਕੌਰਵਾਂ ਦੇ ਵਿੱਚੋਂ ਵੀ ਤੇ ਪਾਂਡਵਾਂ ਦੇ ਵਿੱਚੋਂ ਵੀ। ਪਾਂਡਵਾਂ ਦੇ ਵਿੱਚੋਂ ਯੁਧਿਸ਼ਠਰ ਨੂੰ ਭੇਜਿਆ ਤੇ ਕੌਰਵਾਂ ਦੇ ਵਿੱਚ ਭੇਜਿਆ ਦੁਰਯੋਧਨ ਨੂੰ। ਯੁਧਿਸ਼ਠਰ ਨੂੰ ਕਿਹਾ ਵੀ ਤੂੰ ਮਾੜਾ ਬੰਦਾ ਲੱਭ ਕੇ ਲੈ ਕੇ ਆ, ਦੁਨੀਆ ਦਾ ਸਭ ਤੋਂ ਮਾੜਾ ਬੰਦਾ। ਤੇ ਦੁਰਯੋਧਨ ਨੂੰ ਕਿਹਾ ਕਿ ਤੂੰ ਚੰਗਾ ਬੰਦਾ ਲੱਭ ਕੇ ਲਿਆ।
ਤੇ ਯੁਧਿਸ਼ਠਰ ਜਾਂਦਾ ਹੈ, ਉਹ ਆਪ ਚੰਗਾ ਸੀ, ਧਰਮੀ ਸੀ। ਇੱਕ ਪਿੰਡ ਵਿੱਚ ਗਿਆ, ਉਹਨੇ ਪੁੱਛਿਆ ਵੀ ਸਭ ਤੋਂ ਮਾੜਾ ਬੰਦਾ ਦੱਸੋ ਮੈਨੂੰ, ਜਿਹੜਾ ਸਭ ਤੋਂ ਜ਼ਿਆਦਾ ਪਾਪੀ ਹੋਏ, ਕਿਸੇ ਦਾ ਕਦੇ ਚੰਗਾ ਨਹੀਂ ਕੀਤਾ ਹੋਏ। ਗਿਆ ਪਿੰਡ ਵਿੱਚ, ਨਹੀਂ ਮਿਲਿਆ। ਦੂਜੇ ਪਿੰਡ ਵਿੱਚ ਗਿਆ, ਨਹੀਂ ਮਿਲਿਆ। ਇਸੇ ਤਰ੍ਹਾਂ ਪੂਰਾ ਦਿਨ ਹੋ ਗਿਆ। ਕਹਿੰਦੇ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਲੈ ਕੇ ਆਣਾ ਹੈ, ਸ਼ਾਮਾਂ ਦੇ ਟਾਈਮ ਤੋਂ। ਤੇ ਕਹਿੰਦੇ ਉਹ ਖਾਲੀ ਹੱਥ ਮੁੜ ਕੇ ਆ ਗਿਆ ਯੁਧਿਸ਼ਠਰ। ਜਿਹੜਾ ਦੁਰਯੋਧਨ ਸੀ, ਉਹਨੂੰ ਕਿਹਾ ਸੀ ਤੂੰ ਚੰਗਾ ਲੱਭ ਕੇ ਲੈਣਾ, ਉਹ ਵੀ ਖਾਲੀ ਹੱਥ ਮੁੜ ਕੇ, ਦੋਵੇਂ ਦੋਵੇਂ ਖਾਲੀ ਹੱਥ ਆ ਗਏ ਨੇ। ਹੁਣ ਧਿਆਨ ਨਾਲ ਸੁਣਨਾ ਗੱਲ ਮੈਂ ਕਿੱਥੇ ਲੈ ਕੇ ਜਾ ਰਿਹਾ। ਤੇ ਦੁਰਯੋਧਨ ਨੂੰ ਪੁੱਛਿਆ ਗੁਰੂ ਦਰੋਣਾਚਾਰਿਆ ਨੇ, ਕਹਿੰਦੇ ਭਾਈ ਤੂੰ ਬੰਦਾ ਲੱਭ ਕੇ ਨਹੀਂ ਲਾਇਆ, ਤੈਨੂੰ ਕਿਹਾ ਸੀ ਮਾੜਾ ਬੰਦਾ ਲੱਭ ਕੇ ਲਿਆ। ਕਹਿੰਦੇ ਗੁਰੂ ਜੀ ਮੈਂ ਇੱਕ ਪਿੰਡ ਵਿੱਚ ਗਿਆ, ਮੈਨੂੰ ਇੱਕ ਮਾੜੇ ਤੋਂ ਮਾੜੇ ਬੰਦੇ ਕੋਲ ਗਿਆ, ਪਰ ਜਦੋਂ ਮੈਂ ਉਸ ਦੇ ਨਾਲ ਗੱਲ ਕੀਤੀ ਨਾ, ਉਸ ਮਾੜੇ ਬੰਦੇ ਵਿੱਚ ਬੜੇ ਔਗਣ ਨਜ਼ਰ ਆਏ ਨੇ, ਪਰ ਇੱਕ ਚੰਗਿਆਈ ਨਜ਼ਰ ਆਈ, ਉਸ ਜ਼ੁਬਾਨ ਦਾ ਬੜਾ ਮਿੱਠਾ ਸੀ, ਮੈਨੂੰ ਉਹ ਮਾੜਾ ਨਹੀਂ ਲੱਗਿਆ। ਹੈਗੇ ਨੇ ਔਗਣ ਬੰਦੇ ਅੰਦਰ, ਪਰ ਜਦੋਂ ਬੋਲਿਆ ਨਾ, ਮੇਰੇ ਨਾਲ ਗੱਲ ਕੀਤੀ ਤੇ ਜ਼ੁਬਾਨ ਦਾ ਬੜਾ ਮਿੱਠਾ ਸੀ, ਨਿਮਰਤਾ ਸੀ ਉਸ ਬੰਦੇ ਵਿੱਚ, ਮੈਨੂੰ ਉਹ ਬੁਰਾ ਨਹੀਂ ਲੱਗਿਆ। ਦੂਜੇ ਪਿੰਡ ਵਿੱਚ ਗਿਆ, ਕਹਿੰਦੇ ਬਹੁਤ ਔਗਣ ਸੀ ਪਰ ਸੱਚ ਬੋਲਣ ਵਾਲਾ ਸੀ, ਉਸ ਦੇ ਵਿੱਚ ਵੀ ਮੈਨੂੰ ਗੁਣ ਨਜ਼ਰ ਆਏ ਨੇ, ਪੂਰਨ ਪੂਰਨ ਤੌਰ ਤੇ ਔਗਣ ਨਹੀਂ ਸੀ, ਪਾਪੀ ਨਹੀਂ ਸੀ। ਕਹਿੰਦੇ ਤੀਜੇ ਪਿੰਡ ਵਿੱਚ ਗਿਆ, ਉੱਥੇ ਮੈਨੂੰ ਮਾੜਾ ਬੰਦਾ ਮਿਲਿਆ, ਪਰ ਉਸ ਦੀ ਤੱਕਣੀ ਬੜੀ ਸੋਹਣੀ ਸੀ। ਤੱਕਣੀ ਆਪ ਜੀ ਜਾਣਦੇ ਹੋ, ਕਿਸੇ ਨੂੰ ਵੇਖਣਾ, ਕਈਆਂ ਦੀ ਨਜ਼ਰ ਹੀ ਇੰਨੀ ਭੈੜੀ ਹੁੰਦੀ ਹੈ ਕਿ ਘਰ ਵਿੱਚ ਬਿਠਾਉਣ ਦੇ ਕਾਬਿਲ ਨਹੀਂ ਹੁੰਦੇ ਬੰਦੇ। ਕਈ ਸਾਡੇ ਯਾਰ ਦੋਸਤ ਘਰ ਵਿੱਚ ਆ ਜਾਂਦੇ ਨੇ, ਉਹ ਮਾਵਾਂ ਧੀਆਂ ਨੂੰ ਇਸ ਤਰ੍ਹਾਂ ਵੇਖਦੇ ਨੇ ਜਿਵੇਂ ਅੱਖਾਂ ਦੇ ਵਿੱਚ ਹੀ ਖਾ ਜਾਣਗੇ। ਤੱਕਣੀ ਚੰਗੀ ਨਹੀਂ ਹੁੰਦੀ ਕਈ ਬੰਦਿਆਂ ਦੀ। ਕਈ ਹੁੰਦੇ ਨੇ ਸਾਡੇ ਯਾਰ ਦੋਸਤ, ਉਹਨਾਂ ਤੇ ਇੰਨਾ ਭਰੋਸਾ ਹੁੰਦਾ, ਪਤਾ ਲੱਗ ਜਾਂਦਾ, ਮਾਵਾਂ ਧੀਆਂ ਨੂੰ ਵੀ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਮੈਨੂੰ ਕਿਹੜੀ ਤੱਕਣੀ ਨਾਲ ਵੇਖ ਰਿਹਾ, ਸਾਡੇ ਤੋਂ ਜ਼ਿਆਦਾ ਉਹਨਾਂ ਨੂੰ ਪਤਾ ਲੱਗ ਜਾਂਦਾ। ਉਹ ਵੀ ਦੱਸ ਦਿੰਦੀਆਂ ਨੇ ਕਿ ਤੁਹਾਡਾ ਜਿਹੜਾ ਦੋਸਤ ਆਇਆ ਸੀ ਨਾ, ਇਹਦੀ ਨਜ਼ਰ ਚੰਗੀ ਨਹੀਂ ਹੈ, ਇਹਨੂੰ ਘਰ ਨਹੀਂ ਲੈ ਕੇ ਆਉਣਾ ਕਦੇ ਅੱਗੇ ਤੋਂ। ਤੇ ਕਹਿੰਦਾ ਜੀ ਜਿਹੜਾ ਤੀਜਾ ਬੰਦਾ ਮਾੜਾ ਮੈਂ ਲੱਭਣ ਗਿਆ ਨਾ, ਦੁਰਯੋਧਨ ਕਹਿੰਦਾ, ਕਹਿੰਦੇ ਉਹਦੀ ਤੱਕਣੀ ਬੜੀ ਸੋਹਣੀ ਸੀ, ਉਹ ਵੀ ਮੈਨੂੰ ਗੁਣਾਂ ਦੇ ਨਾਲ ਔਗਣਾਂ ਦੇ ਨਾਲ ਭਰਿਆ ਹੋਇਆ ਨਹੀਂ ਲੱਗਿਆ। ਹੁਣ ਜਿਹੜਾ ਦੁਰਯੋਧਨ ਸੀ ਉਹਨੂੰ ਪੁੱਛਿਆ, ਯੁਧਿਸ਼ਠਰ ਨੇ ਤੇ ਕਿਹਾ ਬਈ ਮੈਨੂੰ ਕੋਈ ਬੰਦਾ ਦੁਨੀਆ ਦਾ ਮਾੜਾ ਨਹੀਂ ਦਿਸਿਆ।
ਤੇ ਫਿਰ ਉਹਨੂੰ ਪੁੱਛਿਆ ਦੁਰਯੋਧਨ ਨੂੰ, ਉਹ ਆਪ ਪਾਪੀ ਸੀ, ਆਪ ਕਪਟੀ ਸੀ। ਕਹਿੰਦੇ ਤੈਨੂੰ ਕੋਈ ਚੰਗਾ ਨਹੀਂ ਮਿਲਿਆ, ਸਾਰੇ ਹੀ ਮਾੜੇ ਮਿਲੇ ਨੇ। ਕਹਿੰਦਾ ਹਾਂ ਜੀ, ਮੈਂ ਤੇ ਜਿੱਥੇ ਵੀ ਗਿਆ ਫਲਾਣੇ ਵਿੱਚ ਉਹ ਔਗਣ ਸੀ, ਉਹ ਇਸ ਤਰ੍ਹਾਂ ਦਾ ਸੀ, ਉਹ ਉਸ ਤਰ੍ਹਾਂ ਦਾ ਸੀ। ਕਹਿਣ ਦਾ ਭਾਵ ਕਿ ਮਾੜੇ ਨੂੰ ਕੋਈ ਚੰਗਾ ਦਿਖਾਈ ਨਹੀਂ ਦੇ ਸਕਦਾ। ਜਿਹੜਾ ਅੰਦਰੋਂ ਆਪ ਮਾੜਾ ਹੋਏਗਾ ਨਾ, ਹੁਣ ਮੈਂ ਮਾੜਾ ਤੇ ਮੈਂ ਸਾਰਿਆਂ ਦੇ ਵਿੱਚ, ਕਈ ਵਾਰ ਤੇ ਗੁਰੂ ਨੂੰ ਵੀ ਨਹੀਂ ਛੱਡਦੇ, ਗੁਰੂ ਦੇ ਵਿੱਚ ਵੀ ਔਗਣ ਕੱਢ ਦਿੰਦੇ ਨੇ, ਗੁਰੂ ਵਿੱਚ ਵੀ ਔਗਣ ਕੱਢ ਦਿੰਦੇ ਨੇ ਲੋਕੀ। ਸਾਡਾ ਨਹੀਂ ਜੀ ਕਦੇ ਭਲਾ ਹੋਇਆ, ਮੈਂ ਤੇ ਗੁਰੂ ਘਰ ਮੱਥਾ ਟੇਕ ਟੇਕ ਕੇ, ਮੱਥਾ ਰਗੜ ਰਗੜ ਕੇ ਅਰਦਾਸਾਂ ਕੀਤੀਆਂ ਨੇ, ਨਹੀਂ ਮੇਰਾ ਤੇ ਗੁਰੂ ਤੇ ਵਿਸ਼ਵਾਸ ਭਰੋਸਾ ਹੀ ਉੱਠ ਗਿਆ। ਕਿਉਂਕਿ ਆਪ ਮਾੜਾ ਹੈ, ਉਹ ਔਗਣਾਂ ਦੇ ਨਾਲ ਭਰਿਆ ਹੋਇਆ, ਤੇ ਉਹਨੂੰ ਦੁਨੀਆ ਵਿੱਚ ਕੋਈ ਚੰਗਾ ਨਹੀਂ ਦਿਸ ਸਕਦਾ। ਜਿਹੜਾ ਆਪ ਚੰਗਾ ਹੋਏਗਾ ਉਹਨੂੰ ਸਾਰੀ ਦੁਨੀਆ ਹੀ ਚੰਗੀ ਲੱਗੇਗੀ। ਤੇ ਗੁਰੂ ਮਹਾਰਾਜ ਕਹਿੰਦੇ ਨੇ ਭਾਈ ਗੁਰੂ ਦੇ ਦਰ ਤੇ ਆਉਣਾ ਨਾ ਤੇ ਗੁਰੂ ਤੋਂ ਸਿੱਖਿਆ ਲੈ, ਉਹਦਾ ਸ਼ੁਕਰਾਨਾ ਕਰਨ ਵਾਸਤੇ ਆਣਾ, ਮੱਥਾ ਵੀ ਟੇਕਦਾ ਨਾ ਤੇ ਉਹਦਾ ਸ਼ੁਕਰਾਨਾ ਕਰਿਆ ਕਰ, ਹਰ ਵੇਲੇ ਸ਼ੁਕਰਾਨਾ ਕਰਿਆ ਕਰ, ਰੋਸ ਨਾ ਕਰਿਆ ਕਰ। ਸਨਮੁਖ ਸਿੱਧ ਭੇਟਣ ਕੋ ਆਏ, ਨੇਚੋ ਦੇ ਵਡਿਆਈ। ਗੁਰੂ ਮਹਾਰਾਜ ਕਹਿੰਦੇ ਨੇ ਕਿ ਮੈਂ ਚੰਗਾ ਹਾਂ ਮੰਦਾ ਹਾਂ, ਪਰਮਾਤਮਾ ਨੂੰ ਮਿਲਣ ਵਾਸਤੇ, ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਵਾਸਤੇ ਝਾਕਾ ਲਾ ਕੇ ਤੇਰੇ ਦਰ ਤੇ ਆ ਗਿਆ। ਝਾਕਾ ਆਸ ਲੈ ਕੇ ਮਨ ਵਿੱਚ। ਭਗਤ ਕਵੀ ਦਾ ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਆਸ ਲਗ ਕੇ ਹੀ ਸਿੱਖ ਨੇ ਪੂਰੀ ਉਮਰ ਜੀਣਾ ਹੈ। ਨਿਰਾਸ਼ਾ ਦੇ ਵਿੱਚ ਜੀਵਨ ਨਹੀਂ ਬਤੀਤ ਕਰਨਾ ਸਿੱਖ ਨੇ, ਆਸ ਦੇ ਵਿੱਚ ਕਰਨਾ ਹੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਤੂੰ ਆਸ ਦੇ ਵਿੱਚ ਜੀਵਨ ਜੀਣਾ ਹੈ, ਕਦੇ ਨਾ ਕਦੇ ਤੇਰੇ ਤੇ ਗੁਰੂ ਦੀ ਕਿਰਪਾ ਹੋਏਗੀ, ਤੇਰੇ ਮਾੜੇ ਕਰਮ ਵੀ ਚੰਗੇ ਕਰ ਦੇਗਾ, ਤੇਰਾ ਪਾਪੀ ਜੀਵਨ ਵੀ ਪੁਨੀਤ ਕਰ ਦੇਗਾ। ਕਹਿੰਦੇ ਸਨਮੁਖ, ਸਨਮੁਖ ਕਹਿੰਦੇ ਨੇ ਜਿਹੜੇ ਸਾਹਮਣੇ ਤੋਂ ਆਉਂਦੇ ਨੇ ਗੁਰੂ ਦੇ, ਜਿਹੜੇ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਸਾਹਮਣੇ ਤੋਂ ਆ ਕੇ ਮੱਥਾ ਟੇਕਦੇ ਨੇ, ਉਹਨੂੰ ਸਿੱਖਿਆ ਨੂੰ ਆਪਣੇ ਅੰਦਰ ਧਾਰਨ ਕਰਦੇ ਨੇ, ਉਹਨੂੰ ਕਹਿੰਦੇ ਨੇ ਸਨਮੁਖ। ਇੱਕ ਹੁੰਦਾ ਹੈ ਮਨਮੁਖ। ਕਹਿੰਦੇ ਸਨਮੁਖ ਸਿੱਧ ਭੇਟਣ ਕੋ ਆਏ, ਨੇਚੋ ਦੇ ਵਡਿਆਈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੈਨੂੰ ਜ਼ਰੂਰ ਤੇਰੀ ਸਿਫਤ ਸਲਾਹ ਦੀ ਦਾਤ ਤੇਰੇ ਦਰ ਤੋਂ ਪ੍ਰਾਪਤ ਹੋਏਗੀ, ਕਿਉਂਕਿ ਮੈਂ ਸਾਹਮਣੇ ਤੋਂ ਆਇਆ, ਤੇਰੀ ਵਡਿਆਈਆਂ ਸੁਣ ਕੇ ਤੇਰੇ ਦਰ ਤੇ ਆਇਆ, ਆਸ ਲੈ ਕੇ ਤੇਰੇ ਦਰ ਤੇ ਆਇਆ। ਗੁਰ ਤਾਰ ਤਾਰਨ ਹਾਰਿਆ। ਕਿੱਥੋਂ ਤਾਰੇਗਾ ਜੀ ਗੁਰੂ ਸਾਨੂੰ? ਕਹਿੰਦੇ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਗੁਰੂ ਹੀ ਹੈ ਜਿਹੜਾ ਸਾਨੂੰ ਪਾਰ ਉਤਾਰ ਸਕਦਾ ਹੈ। ਇਹਨਾਂ ਲਹਿਰਾਂ ਵਿੱਚੋਂ ਗੁਰੂ ਦੀ ਬਖਸ਼ਿਸ਼ ਹੀ ਹੈ ਜਿਹੜੀ ਸਾਨੂੰ ਪਾਰ ਉਤਾਰ ਸਕਦੀ ਹੈ, ਨਹੀਂ ਤੇ ਵਿਕਾਰ ਸਾਰਿਆਂ ਦੇ ਅੰਦਰ ਨੇ, ਰਹਿੰਦੀ ਦੁਨੀਆ ਤੱਕ ਰਹਿਣਗੇ। ਕੋਈ ਵਿਰਲਾ ਹੋਏਗਾ ਜਿਹੜਾ ਵਿਕਾਰਾਂ ਨੂੰ ਸਾਧ ਲੈਂਦਾ ਹੈ, ਹਾਵੀ ਨਹੀਂ ਹੋਣ ਦਿੱਤਾ ਆਪਣੇ ਉੱਪਰ।
ਦਬ ਕੇ ਰੱਖਦਾ, ਉਹ ਆਪ ਉਹਨਾਂ ਦੇ ਉੱਤੇ ਹੈਵੀ ਹੈ। ਦੇਹ ਭਗਤ ਪੂਰਨ ਅਵਨਾਸੀ ਹੋਂ ਤੁਝ ਕੋ ਬਲਹਾਰਿਆ। ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਉਹ ਵਾਹਿਗੁਰੂ ਸਰਬ ਵਿਆਪਕ ਪਰਮਾਤਮਾ ਤੋਂ ਇੱਕੋ ਹੀ ਦਾਤ ਮੰਗਣੀ ਹੈ ਕਿ ਪਰਮਾਤਮਾ ਤੇਰੇ ਦਰ ਤੇ ਆਇਆ ਆਸ ਲੈ ਕੇ, ਭਗਤੀ ਦੀ ਦਾਤ ਮੇਰੀ ਝੋਲੀ ਵਿੱਚ ਦੇ। ਅਵਨਾਸੀ ਕਹਿੰਦੇ ਨੇ ਜਿਹੜਾ ਕਦਾ ਕਦੇ ਨਾਸ ਨਹੀਂ ਹੁੰਦਾ, ਸਦਾ ਕਾਇਮ ਰਹਿਣਾ, ਉਹ ਹੈ ਰੱਬ, ਉਹ ਹੈ ਰੱਬ ਦਾ ਨਾਂ। ਅੱਗੇ ਗੁਰੂ ਮਹਾਰਾਜ ਨੇ ਸਮਝਾਣਾ ਕੀਤਾ, ਸਿੱਧ ਸਾਧਿਕ ਜੋਗੀ ਅਰ ਜੰਗਮ ਏਕ ਸਿੱਧ ਜਿਨੇ ਧਿਆਇਆ। ਇਹ ਸਾਰੇ ਪ੍ਰਵਾਨ ਨੇ ਜੀ, ਹੁਣ ਧਿਆਨ ਨਾਲ ਸੁਣ ਲੈਣਾ ਕਿੰਨੇ ਬੰਦੇ ਨੇ। ਕਹਿੰਦੇ ਉਹੀ ਅਸਲ ਸਿੱਧ ਨੇ, ਉਹੀ ਅਸਲ ਸਾਧਿਕ ਨੇ, ਉਹੀ ਅਸਲ ਜੋਗੀ ਨੇ, ਉਹੀ ਅਸਲ ਜੰਗਮ ਨੇ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਵਸਾਇਆ, ਹਿਰਦੇ ਵਿੱਚ ਵਸਾਇਆ। ਉਹਨਾਂ ਨੇ ਭਗਤੀ ਕੀਤੀ ਹੋਈ, ਜਪ ਤਪ ਕੀਤਾ ਹੋਇਆ ਪ੍ਰਵਾਨ ਹੈ। ਪਰਸਤ ਪੈਰ, ਪਰਸਤ ਕਹਿੰਦੇ ਨੇ ਚਰਨ ਛੂਹ ਲੈਣਾ, ਚਰਨਾਂ ਵਿੱਚ ਮਨ ਨੂੰ ਟਿਕਾ ਲੈਣਾ, ਗੁਰੂ ਦੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਨਾਲ, ਆਪਣੇ ਪੱਲੇ ਨਾਲ ਬੰਨ੍ਹ ਲੈਣਾ। ਪਰਸਤ ਪੈਰ ਸਿੱਝਤ ਤੇ ਸੁਆਮੀ, ਸਿੱਝਤ ਦਾ ਭਾਵ ਸਫਲ ਹੋ ਜਾਂਦੇ ਨੇ। ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ, ਉਹ ਜ਼ਿੰਦਗੀ ਵਿੱਚ ਸਫਲ ਹੋ ਜਾਂਦੇ ਨੇ, ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਂਦੇ ਨੇ, ਕਾਮਯਾਬ ਹੋ ਕੇ ਜਾਂਦੇ ਨੇ ਇਸ ਸੰਸਾਰ ਤੋਂ। ਆਪਾਂ ਕਹਿੰਦੇ ਨਾ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਉਹ ਜਿਹੜਾ ਪਰਸਿਆ ਹੈ ਨਾ, ਪਰਸਿਆ ਦਾ ਭਾਵ ਕਿ ਮਨ ਉਸ ਦੇ ਚਰਨਾਂ ਕਮਲਾਂ ਦੇ ਨਾਲ ਪਰਸ ਗਿਆ, ਭਿੱਜ ਗਿਆ, ਤੇ ਹੁਣ ਜਨਮ ਤੇ ਮਰਨ ਦਾ ਗੇੜ ਖਤਮ ਹੋ ਗਿਆ। ਇੱਥੇ ਵੀ ਉਹੀ ਗੱਲ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਨੇ, ਪਰਸਤ ਪੈਰ ਸਿੱਝਤ ਤੇ ਸੁਆਮੀ ਅੱਖਰ ਜਿਨ ਕੋ ਆਇਆ। ਅੱਖਰ ਭਾਉ ਉਪਦੇਸ਼, ਗੁਰੂ ਦੀ ਸਿੱਖਿਆ ਜਿਨ੍ਹਾਂ ਨੇ ਸਮਝ ਵਿੱਚ ਆ ਗਈ ਨਾ, ਉਹਨਾਂ ਦਾ ਜੀਵਨ ਸਫਲ ਹੈ। ਜਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਜਨਮ ਜਨਮਾਂਤਰਾਂ ਦੇ ਕੀਤੇ ਹੋਏ ਕਰਮ ਦਾ ਲੇਖਾ। ਕਹਿੰਦੇ ਉਹ ਪਰਮਾਤਮਾ ਇੱਕ ਸੈਕਿੰਡ ਨਹੀਂ ਲਾਂਦਾ ਨਿਬੜਨ ਵਾਸਤੇ। ਇੱਕ ਜਨਮ ਦਾ ਲੇਖਾ ਨਹੀਂ, ਬਹੁਤ ਜਨਮ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪਤਾ ਨਹੀਂ ਕਿੰਨੇ ਜਨਮਾਂ ਤੋਂ ਵਿਛੜੇ ਹੋਏ ਆ, ਪਰ ਜੇ ਇੱਕ ਜਨਮ ਵੀ ਗੁਰੂ ਦੇ ਲੇਖੇ ਵਿੱਚ ਲਾ ਦਿੱਤਾ ਨਾ, ਉਹ ਜਿੰਨੇ ਵੀ ਪਿਛੜਾਂ ਦਾ ਮੇਲ ਹੈ, ਜਿਹੜਾ ਵਿਛੜ ਵਿਛੋੜਾਪਣ ਹੈ, ਉਹ ਦੁਬਾਰਾ ਮੇਲ ਵਿੱਚ ਤਬਦੀਲ ਹੋ ਸਕਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ, ਅਸੀਂ ਤੇ ਆਪਣੇ ਕਰਮਾਂ ਦੇ ਕਰਕੇ ਰੱਬ ਤੋਂ ਵਿਛੜੇ ਹਾਂ। ਕਿਰਤ ਕਰਮ ਕੇ ਵਿਛੜੇ, ਸਾਡੇ ਕੀਤੇ ਹੋਏ ਕਰਮਾਂ ਦੇ ਕਰਕੇ ਵਿਛੜੇ ਹਾਂ, ਰੱਬ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ।
ਸਾਡੇ ਮਾੜੇ ਕਰਮ ਸੀ ਤੇ ਰੱਬ ਤੋਂ ਦੂਰ ਬੈਠੇ ਹਾਂ। ਕਹਿੰਦੇ ਜਪ ਤਪ ਸੰਜਮ ਕਰਮ ਨਾ ਜਾਣਾ, ਪਰਮਾਤਮਾ ਮੈਂ ਕੋਈ ਜਪ ਨਹੀਂ ਕਰਨਾ ਜਾਣਦਾ, ਮੈਂ ਕੋਈ ਤਪ ਨਹੀਂ ਕਰਨਾ ਜਾਣਦਾ। ਇਹ ਉਹਨਾਂ ਦੇ ਵਾਸਤੇ ਜਿਹੜੇ ਨਾ ਹਉਮੈ ਦੇ ਨਾਲ ਭਰੇ ਹੋਏ ਨੇ। ਜੇ ਨਿਤਨੇਮ ਵੀ ਕਰ ਲਿਆ ਤੇ ਜਦੋਂ ਤੱਕ ਦਸ ਬੰਦਿਆਂ ਵਿੱਚ ਰੌਲਾ ਨਹੀਂ ਪਾਉਣਗੇ ਨਾ, ਮੈਂ ਨਿਤਨੇਮ ਕਰਦਾ ਜੀ, ਮੈਂ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਵੀ ਰੋਜ਼ ਕਰਦਾ ਜੀ, ਜੋ ਵੀ ਮਿਲੇਗਾ ਉਸ ਦੇ ਕੰਨਾਂ ਵਿੱਚ ਹੀ ਆ ਵੜ ਦੇਣੀ। ਆਪ ਹੀ ਆਪਣੀ ਵਡਿਆਈਆਂ ਕਰਦੇ ਫਿਰ ਰਹੇ ਨੇ। ਕੋਈ ਤੈਨੂੰ ਪੁੱਛ ਰਿਹਾ? ਜਿਹਦੇ ਵਾਸਤੇ ਨਿਤਨੇਮ ਕੀਤਾ ਹੈ ਉਹਦੇ ਪਤਾ ਹੈ। ਬਸ ਆਪ ਹੀ ਰੌਲਾ ਪਾਈ ਜਾਣਾ ਵਡਿਆਈਆਂ ਵਾਸਤੇ ਵੀ ਮੈਂ ਧਰਮੀ ਹਾਂ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿ ਜਪ ਤਪ ਸੰਜਮ ਕਰਮ ਨਾ ਜਾਣਾ, ਪਰਮਾਤਮਾ ਮੈਂ ਕੋਈ ਧਾਰਮਿਕ ਕਰਮ ਕਰਨਾ ਨਹੀਂ ਜਾਣਦਾ, ਮੈਂ ਕੋਈ ਜਪ ਤਪ ਕਰਨਾ ਨਹੀਂ ਜਾਣਦਾ, ਸੰਜਮੀ ਵੀ ਨਹੀਂ ਆ, ਮੈਂ ਤੇ ਸਿਰਫ ਤੇਰਾ ਨਾਮ ਸਿਮਰਦਾ, ਨਾਮ ਜਪੀ ਪ੍ਰਭ ਤੇਰਾ, ਮੈਂ ਤੇਰਾ ਨਾਮ ਜਪਿਆ ਹੈ। ਮੈਨੂੰ ਨਹੀਂ ਪਤਾ ਪੂਜਾ ਕੀ ਹੁੰਦੀ ਹੈ, ਅਰਚਨਾ ਕੀ ਹੁੰਦੀ ਹੈ, ਤੂੰ ਖੁਸ਼ ਕਿਵੇਂ ਹੋਣਾ, ਬਸ ਮੈਂ ਨਾਮ ਜਪਿਆ। ਸਭ ਤੋਂ ਆਖਰੀ ਪੰਕਤੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸਮਝਾਣਾ ਕਰ ਰਹੇ ਨੇ, ਗੁਰ ਪਰਮੇਸ਼ਰ ਨਾਨਕ ਭੇਟਿਓ, ਭੇਟਿਓ ਦਾ ਭਾਵ ਮਿਲ ਪਿਆ। ਜਦੋਂ ਗੁਰੂ ਪਰਮੇਸ਼ਰ ਨੇ ਕਿਰਪਾ ਕੀਤੀ, ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਦੇ ਸੱਚੇ ਸ਼ਬਦ ਵਿੱਚ ਮਨ ਜੁੜਨਾ ਸ਼ੁਰੂ ਹੋਇਆ ਤੇ ਫਿਰ ਜਨਮ ਜਨਮਾਂਤਰਾਂ ਦੇ ਕੀਤੇ ਹੋਏ ਕਰਮਾਂ ਦਾ ਲੇਖਾ ਹੀ ਨਿਬੜ ਗਿਆ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਲੇਖਾ ਹੀ ਨਹੀਂ ਪੁੱਛਿਆ ਜਾਏਗਾ ਸਾਡੇ ਤੋਂ ਜੇ ਉਸ ਦੀ ਨਜ਼ਰ ਹੋ ਗਈ। ਨਜ਼ਰ ਕਹਿੰਦੇ ਨੇ ਬਖਸ਼ਿਸ਼ ਨੂੰ। ਸੋ ਗੁਰੂ ਕੀ ਸਾਧ ਸੰਗਤ, ਕਰੋ ਆਪ ਜੀ ਇੱਕ ਵਾਰ ਰਸਨਾ ਪਵਿੱਤਰ ਸਾਰੇ।